ਲਓ ਜੀ, ਸੁੱਖਾ ਸਿੰਘ ਵਾਲੇ ਆਪਾਂ ਪਿੰਡ ਪਹੁੰਚੇ ਹਾਂ ਜੀ, ਜੋ ਕਿ ਹਰ ਸਬਜ਼ੀ ਦਾ ਬੀਜ ਤਿਆਰ ਕੀਤਾ ਜਾਂਦਾ ਹੈ। ਤੇ ਆਜੋ ਤੁਹਾਨੂੰ ਨਰਸਰੀ ਦਿਖਾਉਂਦੇ ਆ ਸੁੱਖਾ ਸਿੰਘ ਵਾਲਾ ਜੀ। ਬਹੁਤ ਦੂਰੋਂ ਦੂਰੋਂ ਆਉਂਦੇ ਆ ਲੋਕ ਬੀਜ ਲੈਣ ਵਾਸਤੇ, ਫੱਕ ਤਿਆਰ ਕਰੀ ਕਰਾਈ ਮਿਲਦੀ ਹੈ ਜੀ। ਹਾਂਜੀ, ਆਜੋ ਤੁਹਾਨੂੰ ਅੰਦਰ ਦਿਖਾਉਂਦੇ ਆ ਜੀ ਨਰਸਰੀ। ਆਹ ਦੇਖੋ ਜੀ, ਹਰ ਚੀਜ਼ ਮਿਲਦੀ ਹੈ ਜੀ ਅੰਦਰ। ਬਹੁਤ ਘੈਂਟ ਚੀਜ਼ ਹੈ, ਇੱਕ ਦੇਖਣ ਵਾਲੀ ਚੀਜ਼। ਕਿਸੇ ਭਰਾ ਨੂੰ ਕਿਸੇ ਭਰਾ ਨੂੰ ਬੀਜ ਲੋੜ ਚਾਹੀਦਾ ਜਾਂ ਕੋਈ ਫੱਕ ਵਗੈਰਾ, ਉਹ ਆ ਕੇ ਇੱਥੋਂ ਲਿਜਾ ਸਕਦੇ ਆ ਜੀ। ਆਓ ਤੁਹਾਨੂੰ ਸਾਰੀ ਚੀਜ਼ਾਂ ਦਿਖਾਉਂਦੇ ਆ ਆਈਟਮਾਂ। ਲਓ ਜੀ, ਗਮਲੇ ਵੀ ਲਿਜਾ ਸਕਦੇ ਆ ਇਹ ਜਾਨਵਰਾਂ ਵਾਸਤੇ, ਪਾਣੀ ਪਾਉਣ ਵਾਸਤੇ, ਪੌਦੇ ਵੀ ਲਾਉਣ ਵਾਸਤੇ, ਜੋ ਮਰਜ਼ੀ ਆਪਾਂ ਵਰਤ ਸਕਦੇ ਹਾਂ ਜੀ। ਲਓ ਜੀ, ਆਹ ਘਰ ਦੇ ਸਜਾਉਣ ਵਾਸਤੇ ਬਹੁਤ ਵਧੀਆ ਕੁਆਲਿਟੀ ਬੂਟੇ ਨੇ ਹਰ ਤਰ੍ਹਾਂ ਦੇ ਜੀ, ਜੋ ਮਰਜ਼ੀ ਕੁਆਲਿਟੀ ਲਿਜਾ ਸਕਦੇ ਹਾਂ। ਠੀਕ ਹੈ ਜੀ। ਆਹ ਦੇਖੋ ਜੀ। ਲਓ ਜੀ, ਆਹ ਗਮਲੇ ਵੀ ਤਿਆਰ ਕੀਤੇ ਜਾਂਦੇ ਨੇ ਜੀ। ਆਹ ਦੇਖੋ ਜੀ, ਜਿਹੜੀ ਮਰਜ਼ੀ ਕੁਆਲਿਟੀ ਲੈ ਜਾਓ ਜੀ, ਇੱਥੋਂ ਮਿਲੂਗੀ ਜੀ, ਜਿਹੜਾ ਮਰਜ਼ੀ ਪੌਦਾ ਲਓ। ਠੀਕ ਹੈ ਜੀ। ਆਹ ਲਓ ਜੀ, ਆਪਾਂ ਤੁਹਾਨੂੰ ਸਾਰੀ ਨਰਸਰੀ ਦਿਖਾਵਾਂਗੇ। ਇਹ ਚਾਹੀਦੇ ਤਾਂ ਵੱਡੇ ਵੀ ਮਿਲ ਜਾਂਦੇ ਨੇ ਜੀ ਪੇੜ। ਦੇਖੋ, ਬਹੁਤ ਸੋਹਣਾ, ਬਹੁਤ ਸੁੰਦਰ ਹੈ ਜੀ, ਬਹੁਤ ਵਧੀਆ। ਲਓ ਜੀ, ਆਹ ਦੇਖੋ ਜੀ, ਕੁਮਾਰ, ਜਾਮਣ, ਜੋ ਮਰਜ਼ੀ ਲਓ ਜੀ, ਪੇੜ ਉਹੀ ਮਿਲੂਗਾ ਆਪਾਂ ਨੂੰ। ਬਹੁਤ ਸੋਹਣੀ ਨਰਸਰੀ ਹੈ ਜੀ। ਲਓ ਜੀ, ਲਓ ਜੀ, ਆਹ ਪੇੜ ਤਾਂ ਹੁਣ ਪਹਿਲਾਂ ਬਹੁਤ ਹੁੰਦੇ ਸੀਗੇ, ਅਲੋਪ ਹੁੰਦੇ ਜਾ ਰਹੇ ਆ, ਲੇਕਿਨ ਆਹ ਨਰਸਰੀ ਚੋਂ ਮਿਲਦੇ ਆ, ਸੁੱਖਾ ਸਿੰਘ ਵਾਲਾ ਇਹਨਾਂ ਕੋਲ ਮਿਲਦਾ, ਤਿਆਰ ਕੀਤੇ ਹੋਏ ਨੇ ਪੇੜ ਇਹ। ਲਓ ਜੀ, ਇਹ ਉਸ ਤੋਂ ਵੀ ਵੱਡੇ ਆ ਗਏ ਪੇੜ। ਦੇਖੋ ਜੀ, ਬਹੁਤ ਸੋਹਣੀ ਸੁੰਦਰ ਨਰਸਰੀ ਹੈ।
ਆ ਗਏ ਜੀ, ਉਸ ਨੂੰ ਬੋਲਦੇ ਹੁੰਦੇ ਆ ਬਿਲ ਬਿਲ ਦੇ। ਹਾਂਜੀ, ਅਨਾਰ ਵੀ ਨੇ। ਆਹ ਜਾਮਣ ਹੈ ਜੀ, ਦੇਖੋ ਜੀ, ਛੋਟੇ ਛੋਟੀਆਂ ਜਾਮਣਾਂ ਲੱਗ ਵੀ ਗਈਆਂ ਨੇ, ਭਰੇ ਪਏ ਨੇ ਬੂਟੇ ਜਾਮਣਾਂ ਦੇ। ਇਹ ਮਹਿੰਦੀ ਦਾ ਬੂਟਾ ਜੀ। ਹਾਂ, ਦੇਖੋ ਜੀ, ਬਹੁਤ ਵਧੀਆ। ਆ ਅੰਬ ਆ ਗਿਆ ਜੀ, ਇਹ ਅਨਾਰ ਆ ਗਿਆ ਜੀ, ਅੰਬ ਵੀ ਹੈ। ਇਹ ਅਮਰੂਦ ਹੈ। ਆਹ ਦੇਖੋ ਜੀ, ਬਿਲਕੁਲ ਛੋਟਾ ਬੂਟਾ ਅਮਰੂਦਾਂ ਦੇ ਨਾਲ ਭਰਿਆ ਹੋਇਆ। ਠੀਕ ਹੈ ਜੀ। ਇਹ ਤਿੰਨ ਕਿਸਮ ਦੇ ਅਮਰੂਦ ਨੇ। ਆਹ ਇੱਧਰ ਹੈ, ਇਹ ਨਿੰਬੂ ਹੈ ਜੀ। ਉੱਪਰਲੀ ਸਾਈਡ ਉਹ ਵੀ ਨਿੰਬੂ ਗਮਲੇ 'ਚ ਤਿਆਰ ਕਰਿਆ ਕਰਾਇਆ ਜੀ। ਲਓ ਜੀ, ਆਹ ਗਮਲਿਆਂ ਦੇ ਵਿੱਚ ਤਿਆਰ ਨੇ ਬੱਲਾਂ, ਜੋ ਫੁੱਲ ਬੂ- ਫੁੱਲਾਂ ਵਾਲੇ ਬੂਟੇ ਨੇ। ਬਹੁਤ ਵਧੀਆ ਜੀ। ਆਹ ਦੇਖੋ, ਆਹ ਝੋਪੜੀ ਬਣਾਈ ਹੋਈ ਹੈ ਜੀ। ਦੇਖੋ ਜੀ, ਕਿੰਨੀ ਸੁੰਦਰ ਹੈ, ਬਹੁਤ ਵਧੀਆ ਚੀਜ਼ ਦੇਖਣ ਵਾਲੀ ਹੈ ਜੀ।
ਪੰਜ ਮਿਲਦਾ ਜਾਂ ਪੰਜ ਮਿਲਦਾ? ਪੰਜ ਪੰਜ ਲੈ ਲਾ ਫਿਰ। ਪੰਜ ਆਇਆ ਨੇ ਤਾਂ ਤੇਰੇ ਉੱਤੋਂ ਜਗ੍ਹਾ।
ਵਿੱਚ ਪੱਕੀਆਂ ਸੜਕਾਂ ਬਣਾਈਆਂ ਹੋਈਆਂ ਨੇ ਜੀ। ਬਹੁਤ ਵਧੀਆ ਘੈਂਟ ਚੀਜ਼ ਹੈ ਜੀ। ਸੁੱਖਾ ਸਿੰਘ ਵਾਲਾ, ਜੋ ਕਿ ਆ ਕੋਲੇ ਰੋਡ ਚੱਲ ਰਿਹਾ ਹੈ। ਇੱਕ ਸਾਈਡ ਮੌੜ ਮੰਡੀ ਨੂੰ ਜਾ ਰਿਹਾ, ਇੱਕ ਸਾਈਡ ਮਾਨਸਾ ਨੂੰ ਜਾ ਰਿਹਾ ਜੀ। ਪਟਿਆਲਾ ਰੋਡ ਹੈ ਜੀ। ਜੇ ਕਿਸੇ ਵੀਰ ਨੇ ਪੌਦੇ ਲੈਣੇ ਹੋਣ ਕਿਸੇ ਪ੍ਰਕਾਰ ਦੇ, ਉਹ ਇੱਥੋਂ ਆ ਕੇ ਲਿਜਾ ਸਕਦਾ ਜੀ।